ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਥੇਦਾਰ ਰਘਬੀਰ ਸਿੰਘ ਹੋਣਾਂ ਵੱਲੋਂ ਜੰਮੂ ਦੀ ਕਮੇਟੀ ਦੇ ਨਾਲ ਬੜੀ ਬਦਤਮੀਜ਼ੀ ਕੀਤੀ ਗਈ। ਉਹਨਾਂ ਨੂੰ ਪੱਖ ਰੱਖਣ ਤੋਂ ਵੀ ਮਨਾ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਸਾਡਾ ਪੱਖ ਤਾਂ ਸੁਣ ਲਵੋ। ਕਹਿੰਦੇ ਨਹੀਂ, ਹਾਂ ਜਾਂ ਨਾ ਦੇ ਵਿੱਚ ਜਵਾਬ ਦਿਓ, ਪੱਖ ਨਹੀਂ ਰੱਖ ਸਕਦੇ। ਤੇ ਜਦੋਂ ਉਹ ਪੱਖ ਰੱਖਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ, ਉਹਨਾਂ ਦੇ ਨਾਲ ਬਦਤਮੀਜ਼ੀ ਕੀਤੀ ਗਈ। ਇੱਥੋਂ ਤੱਕ ਕਹਿ ਦਿੱਤਾ ਕਿ ਤੁਸੀਂ ਜਾ ਸਕਦੇ ਹੋ, ਮਤਲਬ ਬੜੇ ਰੂਡਲੀ ਵਿਹਾਰ ਦੇ ਨਾਲ ਕਿਹਾ ਗਿਆ। ਉਹਦਾ ਕਾਰਨ ਕੀ ਸੀ? ਜੰਮੂ ਕਮੇਟੀ ਨੂੰ ਇਸ ਕਰਕੇ ਅਕਾਲ ਤਖਤ ਤੇ ਬੁਲਾਇਆ ਗਿਆ ਕਿ ਪਿਛਲੇ ਦਿਨੇ ਜੰਮੂ ਕਮੇਟੀ ਨੇ ਪ੍ਰੋਫੈਸਰ ਦਰਸ਼ਨ ਸਿੰਘ ਉਹਨਾਂ ਨੂੰ ਸਮਾਗਮ ਤੇ ਬੁਲਾਇਆ ਸੀ, ਉਹਨਾਂ ਦਾ ਕੀਰਤਨ ਕਰਵਾਇਆ ਤੇ ਉਹਨਾਂ ਦਾ ਸਮਾਗਮ ਕਰਾਇਆ ਉੱਥੇ। ਤੇ ਕਹਿੰਦੇ ਕਿ ਤੁਸੀਂ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਉਲੰਘਣਾ ਕੀਤੀ ਹੈ, ਕਿਉਂਕਿ ਪ੍ਰੋਫੈਸਰ ਦਰਸ਼ਨ ਸਿੰਘ ਨੂੰ ਅਕਾਲ ਤਖਤ ਤੋਂ ਛੇਕਿਆ। ਇੱਕ ਛੇਕੇ ਹੋਏ ਬੰਦੇ ਦਾ ਤੁਸੀਂ ਕੀਰਤਨ ਕਰਵਾਇਆ, ਅਕਾਲ ਤਖਤ ਦੇ ਹੁਕਮਨਾਮੇ ਦੀ ਉਲੰਘਣਾ ਤੁਸੀਂ ਉਲੰਘਣਾ ਕੀਤੀ ਹੈ, ਇਹਨੂੰ ਗਲਤੀ ਮੰਨੋ। ਹੁਣ ਮੈਂ ਜਥੇਦਾਰ ਰਘਬੀਰ ਸਿੰਘ ਜੀ, ਤੁਹਾਨੂੰ ਮੈਂ ਤੁਹਾਡੀ ਭਾਸ਼ਾ ਦੇ ਵਿੱਚ ਨਾ ਥੋੜੀ ਜਿਹੀ ਸਮਝਾਉਣ ਦੀ ਕੋਸ਼ਿਸ਼ ਕਰਦਾ। ਤੁਹਾਡੀ ਨਾ ਸਕਰੀਨ ਉੱਤੇ, ਮੈਂ ਟਾਈਮ ਜ਼ਾਇਆ ਨਹੀਂ ਕਰਨਾ, ਤੁਹਾਡੀ ਸਕਰੀਨ ਉੱਤੇ ਨਾ ਇੱਕ ਨਾ ਆ ਚੱਲ ਰਿਹਾ ਵਾ ਹੁਕਮਨਾਮਾ, ਆ ਪੜ੍ਹਿਓ ਹੁਕਮਨਾਮਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਉਲੰਘਣਾ ਕਰਦਿਆਂ ਸ਼੍ਰੋਮਣੀ ਅਕਾਲੀ ਦਲ, ਅੱਗੇ ਬ੍ਰੈਕਟ ਵਿੱਚ ਬਾਦਲ ਪਾਇਆ ਹੋਇਆ, ਵੱਲੋਂ ਡੇਰਾ ਸਾਧ ਤੋਂ ਵਿਧਾਨ ਸਭਾ ਦਾ ਵਿਧਾਨ ਸਭਾ ਚੋਣਾਂ ਵਿੱਚ ਸਮਰਥਨ ਲੈਣ ਉਪਰੰਤ ਸਮੂਹ ਸਿੱਖ ਸੰਗਤਾਂ ਨੂੰ ਵਿਧਾਨ ਸਭਾ ਚੋਣਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਸੰਪੂਰਨ ਬਾਈਕਾਟ ਕਰਨ ਦਾ ਹੁਕਮਨਾਮਾ ਜਾਰੀ ਕੀਤਾ ਜਾਂਦਾ ਹੈ। ਥੱਲੇ ਪੰਜ ਜਿਹੜੇ ਜਥੇਦਾਰ ਨੇ ਉਹਨਾਂ ਦੇ ਸਿਗਨੇਚਰ ਵੀ ਹਨ ਤੇ ਤੁਸੀਂ ਦੇਖ ਸਕਦੇ ਹੋ ਕਿਹੜੇ ਕਿਹੜੇ ਨੇ। ਇਕਬਾਲ ਸਿੰਘ ਜਥੇਦਾਰ, ਫਿਰ ਗਿਆਨੀ ਮਲ ਸਿੰਘ ਹੈ, ਇੱਕ ਬਲਵੰਤ ਸਿੰਘ ਨੇ, ਜਗਤਾਰ ਸਿੰਘ ਨੇ ਤੇ ਗੁਰਬਚਨ ਸਿੰਘ ਨੇ। ਇਹ ਜਦ ਹੁਕਮਨਾਮਾ ਜਾਰੀ ਹੋਇਆ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਅਕਾਲੀ ਦਲ ਬਾਦਲ ਦਾ ਪੂਰਨ ਤੌਰ ਦੇ ਉੱਤੇ ਬਾਈਕਾਟ ਕੀਤਾ ਜਾਂਦਾ। ਹੁਣ ਮੈਂ ਤੁਹਾਡੀ ਭਾਸ਼ਾ ਦੇ ਵਿੱਚ ਸਮਝਾ ਰਿਹਾ। ਹੁਣ ਕੀ ਤੁਸੀਂ ਮਾਫੀ ਮੰਗੋਗੇ? ਅੱਗੇ ਤੁਸੀਂ ਇੱਕ ਸਕਰੀਨਸ਼ਾਟ ਹੋਰ ਦੇਖ ਰਹੇ ਹੋ, ਇਹ ਸੁਖਬੀਰ ਸਿੰਘ ਬਾਦਲ ਦਾ ਟਵਿੱਟਰ ਹੈਂਡਲ ਦੇ ਤੋਂ ਮੈਂ ਇੱਕ ਸਕਰੀਨਸ਼ਾਟ ਲਿਆ ਆ। ਇਹ ਜਿਹੜਾ ਸਕਰੀਨਸ਼ਾਟ ਹੈ, ਇਹ ਜਿਹੜੀ ਫੋਟੋ ਹੈ, ਇਹ ਹੈ ਮਾਰਚ ਤਿੰਨ ਦੋ ਹਜ਼ਾਰ ਉੱਨੀ ਦੀ ਹੈ। ਸਤਾਰਾਂ ਦੇ ਵਿੱਚ ਹੁਕਮਨਾਮਾ ਜਾਰੀ ਹੋਇਆ ਤੇ ਉੱਨੀ ਦੇ ਵਿੱਚ ਰਘਬੀਰ ਸਿੰਘ ਜੀ ਤੁਸੀਂ ਹੀ ਹੋ ਸੁਖਬੀਰ ਸਿੰਘ ਬਾਦਲ ਨੂੰ ਸਰੋਪਾ ਪਾ ਰਹੇ ਹੋ। ਕਿੱਥੇ? ਸ੍ਰੀ ਕੇਸਗੜ੍ਹ ਸਾਹਿਬ ਵਿੱਚ। ਹੁਣ ਕੀ ਤੁਸੀਂ ਇਹ ਹੁਕਮਨਾਮੇ ਦੀ ਉਲੰਘਣਾ ਕੀਤੀ ਹੈ ਜਾਂ ਨਹੀਂ ਕੀਤੀ, ਜਾਂ ਤੁਸੀਂ ਅਕਾਲ ਤਖਤ ਸਾਹਿਬ ਉੱਤੇ ਮਾਫੀਨਾਮਾ ਦਿਓਗੇ? ਕੀ ਤੁਸੀਂ ਹੁਣ ਤਨਖਾਹ ਲਗਵਾਓਗੇ? ਇਹ ਤੁਹਾਡਾ ਹੀ ਹੁਕਮਨਾਮਾ ਹੈ, ਅਕਾਲ ਤਖਤ ਤੋਂ ਪੇਸ਼ ਕੀਤਾ ਹੈ। ਤੁਸੀਂ ਉੱਥੇ ਬਕਾਇਦਾ ਜਥੇਦਾਰ ਵੀ ਰਹੇ ਹੋ ਤੇ ਉੱਥੋਂ ਹੀ ਪੇਸ਼ ਕੀਤਾ ਹੁਕਮਨਾਮੇ ਦੀ ਉਲੰਘਣਾ ਤੁਸੀਂ ਵੀ ਕੀਤੀ ਹੈ। ਹੁਣ ਕੀ ਤੁਸੀਂ ਮਾਫੀ ਮੰਗੋਗੇ? ਇਹ ਤੁਸੀਂ ਕੀਤੀ ਹੈ। ਮੈਂ ਕਹਿੰਦਾ ਵੀ ਕਿੰਨੇ ਸਾਧ ਨੇ, ਕਿੰਨੇ ਬਾਬੇ ਨੇ ਜਿਹੜਾ ਨੇ ਅੱਜ ਤੱਕ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਮੰਨਿਆ ਤੱਕ ਨਹੀਂ। ਅਕਾਲ ਤਖਤ ਤੋਂ ਪਿਛਲੇ ਸਮੇਂ ਦੇ ਵਿੱਚ ਹੁਕਮਨਾਮਾ ਜਾਰੀ ਹੋਇਆ ਸੀ ਕਿ ਜਿਹੜੇ ਜਦੋਂ ਜਿੱਥੇ ਸੁੱਖ ਆਸਣ ਕੀਤਾ ਜਾਂਦਾ, ਸੁੱਖ ਆਸਣ ਸਥਾਨ ਉੱਤੇ ਜਦੋਂ ਤੱਕ ਸੰਗਤ ਮੌਜੂਦ ਹੈ ਉਦੋਂ ਤੱਕ ਪੱਖਾ, ਲਾਈਟ, ਏਸੀ ਚੱਲ ਚੱਲ ਸਕਦਾ ਹੈ। ਜਦੋਂ ਕੋਈ ਸੰਗਤ ਮੌਜੂਦ ਨਾ ਹੋਵੇ, ਪੱਖਾ, ਲਾਈਟ, ਏਸੀ ਇਹ ਬੰਦ ਕਰ ਦਿੱਤਾ ਜਾਵੇ। ਕਿੰਨੇ ਸਾਧ ਬਾਬਿਆਂ ਨੇ ਆਪਣੇ ਡੇਰਿਆਂ ਦੇ ਵਿੱਚ ਲਾਗੂ ਕੀਤਾ? ਕਿੰਨੇ ਸੰਪਰਦਾਵਾਂ ਦੇ ਡੇਰਿਆਂ ਦੇ ਵਿੱਚ ਇਹ ਹੁਕਮਨਾਮਾ ਲਾਗੂ ਹੈ? ਚੌਵੀ ਚੌਵੀ ਘੰਟੇ ਏਸੀ ਚੱਲਦਾ, ਚੌਵੀ ਚੌਵੀ ਘੰਟੇ ਪੱਖਾ ਚੱਲਦਾ। ਕੀ ਤੁਸੀਂ ਅੱਜ ਤੱਕ ਉਹਨਾਂ ਤੇ ਕੋਈ ਐਕਸ਼ਨ ਲਿਆ ਵੀ ਤੁਸੀਂ ਹੁਕਮਨਾਮੇ ਦੀ ਉਲੰਘਣਾ ਕਰੀ ਜਾਂਦੇ ਹੋ? ਉਹ ਕਹਿੰਦੇ ਆ, ਕਹਾਵਤ ਹੈ ਨਾ ਵੀ ਨੀਵੇਂ ਥਾਂ ਪਾਣੀ ਹਮੇਸ਼ਾ ਛੇਤੀ ਆਉਂਦਾ ਵਾ। ਹੁਣ ਤੁਸੀਂ ਜੰਮੂ ਕਮੇਟੀ ਉੱਤੇ ਛੇਤੀ ਕਿਹਨਾਂ ਨੇ ਛੇਕਿਆ ਸੀ ਤੇ ਤੁਹਾਨੂੰ ਪਤਾ ਹੀ ਆ। ਹੁਣ ਜਿਹਨਾਂ ਨੇ ਛੇਕਿਆ ਸੀ ਉਹਨਾਂ ਨੇ ਹੀ ਸੁਖ, ਮਾਫ ਕਰਨਾ, ਉਹਨਾਂ ਨੇ ਹੀ ਜਿਹੜਾ ਸੌਦਾ ਸਾਧ ਆ ਉਹਨੂੰ ਮਾਫੀਆਂ ਵੀ ਦਿੱਤੀਆਂ, ਠੀਕ ਹੈ ਜੀ। ਤੇ ਨੱਬੇ ਲੱਖ ਦੇ ਇਸ਼ਤਿਹਾਰ ਕਿੱਥੋਂ ਵੰਡੇ ਗਏ ਆਪ ਸਾਰੇ ਪਤਾ। ਹੁਣ ਤੁਸੀਂ ਪਹਿਲਾਂ ਦੋ ਹਜ਼ਾਰ ਸਤਾਰਾਂ 'ਚ ਵੀ ਬਾਈਕਾਟ ਕੀਤਾ, ਹੁਣ ਵੀ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਹੁਣ ਫਿਰ ਸਪਸ਼ਟੀਕਰਨ ਮੰਗ ਰਹੇ। ਜਦੋਂ ਉਦੋਂ ਬਾਈਕਾਟ ਕੀਤਾ ਸੀ ਫਿਰ ਸ਼ਾਮਲ ਕਿਉਂ ਕੀਤਾ? ਇਹ ਤਾਂ ਆਪੇ, ਇਹ ਤਾਂ ਉਹ ਹਿਸਾਬ ਹੈ, ਚਿੜੀਓ ਚਿੜੀਓ ਜੀਵ ਤੇ ਚਿੜੀਓ ਚਿੜੀਓ ਮਰ ਜਾਓ। ਤੁਸੀਂ ਆਪੇ ਪੰਥ ਦੇ ਵਿੱਚ ਸ਼ਾਮਲ ਕਰ ਲੈਂਦੇ, ਆਪੇ ਛੇਕ ਦਿੰਦੇ, ਆਪੇ ਫੇਰ ਬੁਲਾ ਲੈਂਦੇ, ਆਪੇ ਹੀ ਬਾਈਕਾਟ ਕਰ ਲੈਂਦੇ। ਇਹ ਕੀ ਹਿਸਾਬ ਕਿਤਾਬ ਆ ਬਈ? ਇਹਦਾ ਜਵਾਬ ਕੌਣ ਦੇਗਾ? ਇਹ ਇਦਾਂ ਨਹੀਂ ਚੱਲਣਾ। ਜੇ ਤੁਸੀਂ ਵਾਕਈ ਹੀ ਜਥੇਦਾਰ ਹੋ ਤੇ ਅਕਾਲੀ ਫੂਲਾ ਸਿੰਘ ਵਰਗੇ ਜਥੇਦਾਰ ਬਣੋ, ਜਿਨ੍ਹਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਵਿੱਚ, ਆਪਾਂ ਇਤਿਹਾਸਿਕ ਪੁਸਤਕਾਂ ਦੇ ਵਿੱਚੋਂ ਹੀ ਪੜ੍ਹਦੇ ਆ ਕਿ ਮਹਾਰਾਜਾ ਰਣਜੀਤ ਸਿੰਘ ਨੂੰ ਕਿਸ ਤਰ੍ਹਾਂ ਦੇ ਉਹਨਾਂ ਨੇ ਤਨਖਾਹ ਲਾਈ ਸੀ, ਤੁਹਾਨੂੰ ਵੀ ਪਤਾ ਆ। ਸੋ ਜੇ ਤੁਸੀਂ ਜਥੇਦਾਰ ਹੋ, ਜਥੇਦਾਰਾਂ ਵਾਲੇ ਕਰੋ, ਸਾਰਿਆਂ ਦੇ ਲਈ ਹੁਕਮਨਾਮਾ ਜਿਹੜਾ ਉਹ ਬਰਾਬਰ ਪੈਰਲਲ ਰੱਖੋ। ਕਦੇ ਕਿਸੇ ਸਾਧ ਨੂੰ ਅੱਜ ਤੱਕ ਤੁਸੀਂ ਅਕਾਲ ਤਖਤ ਤੇ ਬੁਲਾਇਆ, ਉੱਥੋਂ ਛੇਕਿਆ? ਜਿੰਨੇ ਵੀ ਛੇਕੇ ਨੇ ਉਹ ਉਹਨਾਂ ਨੂੰ ਛੇਕਿਆ ਜਿਹੜੇ ਵਿਚਾਰੇ ਮਾਤੜ ਸਨ, ਜਿਨ੍ਹਾਂ ਦੇ ਸਰਕਾਰੀ ਦਰਬਾਰੇ ਨਹੀਂ ਚੱਲਦੀ। ਜਿਨ੍ਹਾਂ ਬਾਬਿਆਂ ਦੀ ਸਰਕਾਰੀ ਦਰਬਾਰੇ ਚੱਲਦੀ ਹੈ, ਸਭ ਤੋਂ ਵੱਧ ਸਿੱਖੀ ਦਾ ਘਾਣ ਉਹਨਾਂ ਨੇ ਕੀਤਾ ਵਾ। ਤੁਸੀਂ ਉਹਨਾਂ ਦੇ ਡੇਰਿਆਂ ਤੇ ਜਾ ਕਰਕੇ ਲਿਫਾਫੇ ਲਏ, ਉਹਨਾਂ ਦੇ ਡੇਰਿਆਂ ਤੇ ਜਾ ਕਰਕੇ ਜਪ ਤਪ ਸਮਾਗਮ, ਚੁਪਹਿਰੇ ਸਮਾਗਮ, ਫਲਾਣਾ ਸਮਾਗਮ, ਚਲੀਹੇ ਸਮਾਗਮ, ਉੱਥੇ ਤੁਸੀਂ ਗਏ ਹੋ। ਹਾਲਾਂਕਿ ਤੁਹਾਨੂੰ ਵੀ ਪਤਾ ਸਿੱਖ ਰਹਿਤ ਮਰਿਆਦਾ ਦੇ ਵਿੱਚ ਨਾ ਕੋਈ ਚੁਪਹਿਰਾ ਆ, ਨਾ ਕੋਈ ਚਲੀਹਾ ਆ, ਨਾ ਕੋਈ ਜਪ ਤਪ ਸਮਾਗਮ ਹੈਗਾ ਕੋਈ, ਇਸ ਦਾ ਕੋਈ ਵਿਧਾਨ ਹੀ ਨਹੀਂ ਆ। ਅਕਾਲ ਤਖਤ ਦੇ ਪੰਜ ਜਥੇਦਾਰ ਹੀ ਅਕਾਲ ਤਖਤ ਦੀ ਮਰਿਆਦਾ ਨੂੰ ਨਹੀਂ ਮੰਨਦੇ। ਲਾਓ ਤਨਖਾਹ, ਮੇਰੇ ਨਾਲ ਬਹਿ ਕਰਕੇ ਪੰਜ ਜਥੇਦਾਰ ਮੇਰੇ ਨਾਲ ਬਹਿ ਕਰਕੇ ਵਿਚਾਰ ਕਰੋ। ਮੈਂ ਆਵਾਂਗਾ, ਪੰਜ ਜਥੇਦਾਰ ਇੱਕ ਇੱਕ ਪਾਸੇ ਬੈਠ ਜਾਣ, ਮੇਰੇ ਨਾਲ ਵਿਚਾਰ ਕਰੋ। ਤੁਸੀਂ ਖੁਦ ਪੰਜ ਜਥੇਦਾਰ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਨਹੀਂ ਮੰਨਦੇ। ਹੁਣ ਅਕਾਲ ਤਖਤ ਤੋਂ ਦੋ ਨਿਸ਼ਾਨ ਸਾਹਿਬ ਝੁਲਾਏ ਜਾ ਰਹੇ ਨੇ, ਉਹਦੇ ਪੋਸ਼ਾਕ ਦਾ ਰੰਗ ਕਿਹੜਾ ਆ? ਭਗਵਾ ਆ ਨਾ, ਜਿਹਨਾਂ ਨੂੰ ਤੁਸੀਂ ਕੇਸਰੀ ਕਹਿੰਦੇ ਹੋ, ਆਪਾਂ ਕੇਸਰੀ ਨਹੀਂ ਕਹਿੰਦੇ, ਉਹ ਭਗਵਾ ਆ। ਜੇ ਮੰਨ ਲਓ ਕੇਸਰੀ ਵੀ ਹੈਗਾ ਆ, ਕੀ ਅਕਾਲ ਤਖਤ ਦੀ ਮਰਿਆਦਾ ਦੇ ਵਿੱਚ ਚੋਲੇ ਦਾ ਰੰਗ ਉਹ ਕੇਸਰੀ ਹੈਗਾ? ਇੱਕ ਬਸੰਤੀ ਹੈ ਤੇ ਦੂਸਰਾ ਸੁਰਮਈ ਹੈ, ਜਿਹਨੂੰ ਨੀਲਾ ਕਿਹਾ ਜਾਂਦਾ। ਉਹ ਪੋਸ਼ਾਕ ਦਾ ਰੰਗ ਹੈਗਾ ਹੀ ਇਹੀ ਹੈ। ਜਦੋਂ ਉੱਨੀ ਸੌ ਇਕੱਤੀ ਬੱਤੀ ਦੇ ਵਿੱਚ ਖਰੜਾ ਤਿਆਰ ਹੈ, ਪੰਤਾਲੀ ਦੇ ਵਿੱਚ ਉਹ ਮਰਿਆਦਾ ਬਕਾਇਦਾ ਲਾਗੂ ਹੋਈ ਹੈ, ਉਸ ਮਰਿਆਦਾ ਦੇ ਵਿੱਚ ਪੋਸ਼ਾਕ ਦਾ ਰੰਗ ਬਸੰਤੀ ਤੇ ਜੇ ਸੁਰਮਈ ਨੀਲਾ ਆ, ਤੁਸੀਂ ਕਿੱਥੋਂ ਲਿਆਂਦਾ ਇਹ ਰੰਗ?
ਜੇ ਅਕਾਲ ਤਖਤ ਦੇ ਜਿਹੜੇ ਦੋ ਨਿਸ਼ਾਨ ਸਾਹਿਬ ਅਕਾਲ ਤਖਤ ਦੀ ਮਰਿਆਦਾ ਵਾਲੇ ਉੱਥੋਂ ਨਹੀਂ ਮੰਨ ਰਹੇ, ਬਾਕੀ ਫਿਰ ਕਿੱਦਾਂ ਮੰਨਣਗੇ ਦੱਸੋ? ਤੁਸੀਂ ਖੁਦ ਨਹੀਂ ਮੰਨਦੇ। ਹੁਣ ਉਹਨਾਂ ਦੇ ਵਿਚਾਰਿਆਂ ਦੇ ਬਾਬਤ ਛੇਤੀ ਹੁਕਮਨਾਮਾ ਜਾਰੀ ਕਰ ਦਿੱਤਾ ਗਿਆ ਵਾ ਵੀ ਹਾਂ ਵੀ ਤੁਸੀਂ ਮਤਲਬ ਸਪਸ਼ਟੀਕਰਨ ਦਿਓ, ਲਿਖ ਕੇ ਦੇ ਕੇ ਜਾਓ, ਤੁਸੀਂ ਗਲਤੀ ਮੰਨੋ, ਹਾਂ ਜਾਂ ਨਾ 'ਚ ਜਵਾਬ ਦਿਓ, ਆਪਣਾ ਪੱਖ ਨਹੀਂ ਰੱਖ ਸਕਦੇ, ਹਾਂ ਜਾਂ ਨਾ ਦੇ ਵਿੱਚ ਜਵਾਬ ਦਿਓ। ਮੰਨਦੇ ਹੋ ਗਲਤੀ ਕੀਤੀ ਆ, ਨਹੀਂ ਮੰਨਦੇ। ਜੇ ਉਹ ਕਹਿੰਦੇ ਵੀ ਅਸੀਂ ਵੀ ਗਲਤੀ ਨਹੀਂ ਕੀਤੀ ਬਈ, ਫਿਰ ਤੁਸੀਂ ਕਹਿੰਦੇ ਛੇਕ ਕੇ ਪਰਾਂ ਕਰ ਦਿੰਦੇ। ਇਹ ਹਮੇਸ਼ਾ ਇਦਾਂ ਹੀ ਹੋਇਆ। ਜਿੰਨੇ ਵੀ ਗੁਰਮਤਿ ਦੇ ਧਾਰਨੀ ਬੰਦੇ ਆ, ਉਹਨਾਂ ਨੂੰ ਪੱਖ ਰੱਖਣ ਦੀ ਕੋਸ਼ਿਸ਼, ਪੱਖ ਰੱਖਣ ਹੀ ਨਹੀਂ ਦਿੱਤਾ ਗਿਆ, ਸਿੱਧਾ ਛੇਕ ਕਰਕੇ ਪਰਾਂ ਮਾਰਿਆ ਗਿਆ ਵੀ ਚਲੋ ਮਿੰਟੋ ਮਿੰਟ ਛੇਕ ਕੇ ਪਰਾਂ ਮਾਰੋ। ਤੇ ਜੇ ਉਹਨਾਂ ਨੇ ਪੱਖ ਰੱਖਿਆ, ਉਹਨਾਂ ਨੂੰ ਅੰਦਰ ਸੁਮੜੀ ਦੇ ਵਿੱਚ ਗੁੰਮੜੀ ਕਿਹਾ ਜਾਂਦਾ ਨਾ, ਉਹ ਕਰ ਕਰਕੇ ਤੇ ਆਪੇ ਛੇਕ ਕਰਕੇ ਬਾਹਰ ਆ ਕੇ ਐਲਾਨ ਕਰ ਦੇਣਾ ਵੀ ਸਾਡਾ ਜਿਹੜਾ ਬੰਦਾ ਸਾਡੀ ਗੱਲ ਨਹੀਂ ਮੰਨਦਾ, ਭਾਵ ਕਿ ਸਾਡੀ ਲੱਤ ਥੱਲੋਂ ਲੰਘੇ। ਤੇ ਜੇ ਸਾਡੀ ਗੱਲ ਮੰਨ ਜਾਂਦਾ, ਉਹ ਹਾਂ ਚ ਹਾਂ ਮਿਲਾ ਦਿੰਦਾ, ਫਿਰ ਠੀਕ ਹੈ, ਜੇ ਹਾਂ ਚ ਹਾਂ ਨਹੀਂ ਮਿਲਾਉਂਦਾ, ਫਿਰ ਇਹ ਪੰਥ ਵਿੱਚੋਂ ਛੇਕਿਆ ਆਇਆ। ਆਪ ਤੁਸੀਂ ਕੋਈ ਗੱਲ ਉਹਨਾਂ ਨਹੀਂ ਮੰਨਦੇ। ਮੇਰੇ ਨਾਲ ਬੈਠੋ, ਮੇਰੇ ਕੋਲ ਕਿੰਨੇ ਹੁਕਮਨਾਮੇ ਸਾਂਭੇ ਪਏ ਆ। ਅਕਾਲ ਤਖਤ ਦੇ ਜਥੇਦਾਰ ਖੁਦ ਹੁਕਮਨਾਮਿਆਂ ਦੀ ਉਲੰਘਣਾ ਕਰਦੇ ਨੇ। ਸੋ ਭਾਈ ਸੰਗਤ ਨੂੰ ਵੀ ਜਾਗਣਾ ਪੈਣਾ। ਐਵੇਂ ਮਿੰਟੋ ਮਿੰਟ ਮੇਰੇ ਜੰਮੂ ਕਮੇਟੀ ਵਾਲਿਆਂ ਨੂੰ ਹੱਥ ਜੋੜ ਕਰਕੇ ਬੇਨਤੀ, ਐਵੇਂ ਮਿੰਟੋ ਮਿੰਟ ਅਕਾਲ ਤਖਤ ਨਾ ਚਲਿਆ ਜਾਇਆ ਕਰੋ। ਤੁਹਾਡਾ ਜਦੋਂ ਅਗਲੇ ਪੱਖ ਨਹੀਂ ਸੁਣਦੇ, ਅਗਲੇ ਤੁਹਾਡੇ ਨਾਲ ਬਦਤਮੀਜ਼ੀ ਨਾਲ ਗੱਲਾਂ ਕਰਦੇ ਨੇ, ਤੁਸੀਂ ਕੀ ਕਰਨ ਜਾਣਾ ਉੱਥੇ ਭਈ? ਕਿਉਂ ਪੱਖ ਰੱਖਣ ਜਾਣਾ ਭਈ? ਤੁਸੀਂ ਕਹੋ ਵੀ ਆਪਾਂ ਕੋਈ ਗੁਨਾਹ ਥੋੜੀ ਕੀਤਾ ਵਾ। ਤੁਸੀਂ ਉਹਨਾਂ ਉਹਨਾਂ ਬਾਬਿਆਂ ਨੂੰ ਬੁਲਾਇਆ ਜਿਹੜੇ ਆਰਐਸਐਸ ਦੇ ਨਾਲ ਬੈਠੇ ਹੋਏ ਨੇ। ਆਪਾਂ ਤੇ ਜਥੇ ਪ੍ਰੋਫੈਸਰ ਦਰਸ਼ਨ ਸਿੰਘ ਨੂੰ ਬੁਲਾਇਆ, ਉਹ ਕਾਤਲ ਆ ਕੋਈ? ਉਹ ਕੀ ਕੀਤਾ ਉਹਨਾਂ? ਭਾਈ ਜੇ ਤੁਸੀਂ ਕਿਸੇ ਨੂੰ ਬੁਲਾਉਂਦੇ, ਸਟੈਂਡ ਵੀ ਰੱਖਿਆ ਕਰੋ ਕਿ ਭਾਈ ਆਪਾਂ ਜੋ ਕੀਤਾ ਵਾ ਠੀਕ ਹੈ, ਤਾਂ ਕੋਈ ਗਲਤੀ ਨਹੀਂ ਕੀਤੀ, ਉਹ ਵੀ ਗੁਰੂ ਦੇ ਸਿੰਘ ਹੀ ਨੇ। ਸੋ ਭਾਈ ਮੇਰੀ ਬੇਨਤੀ ਹੈ, ਐਵੇਂ ਨਾ ਮਿੰਟੋ ਮਿੰਟ ਅਕਾਲ ਤਖਤ ਤੇ ਚਲਿਆ ਜਾਇਆ ਕਰੋ। ਜੇ ਜਾਂਦੇ ਹੁੰਦੇ ਫਿਰ ਉੱਥੇ ਠੋਕ ਕਰਕੇ ਕਿਹਾ ਕਰੋ ਵੀ ਭਾਈ ਆਪਾਂ ਕੋਈ ਗਲਤੀ ਨਹੀਂ ਕੀਤੀ। ਜੇ ਜਾਣਾ ਵੀ ਆ ਉੱਥੇ ਕਿਹਾ ਕਰੋ ਭਾਈ ਸਾਡਾ ਪੱਖ ਰੱਖੋ। ਜੇ ਤੁਹਾਨੂੰ ਪੱਖ ਰੱਖਣ ਦੀ ਨਹੀਂ ਇਜਾਜ਼ਤ ਦਿੱਤੀ, ਆਪਾਂ ਗਲਤੀ ਨਹੀਂ ਮੰਨਦੇ। ਜਿੰਨਾ ਚਿਰ ਸਾਡਾ ਪੱਖ ਨਹੀਂ ਸੁਣਦੇ ਤੁਸੀਂ, ਆਪਾਂ ਗਲਤੀ ਨਹੀਂ ਮੰਨਦੇ। ਉੱਥੇ ਪੱਖ ਪੇਸ਼ ਕਰੋ ਚੰਗੀ ਤਰ੍ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।